ਬੰਦਿਆਂ ਨੂੰ ਬਈ ਚਿਹਰੇ ਹੀ ਬਦਲੇ ਆ ਬਾਈ, ਬਾਜਾਂ ਨਹੀਂ ਬਦਲੀਆਂ ਅੰਦਰੋਂ, ਉਹੀ ਚੀਜ਼ਾਂ ਨੇ। ਤੇ ਬਾਕੀ ਆਪਾਂ ਤੁਹਾਨੂੰ ਗੀਤ ਸੁਣਾਵਾਂਗੇ ਹੁਣ ਜ਼ਰੂਰ, ਵੀ ਤੁਸੀਂ ਭੁੱਲੋ ਨਾ, ਹੁਣ ਚਿਹਰਾ ਯਾਦ ਰੱਖ ਲਿਓ, ਹੁਣ ਤਾਂ ਵੱਡੇ ਹੋਏ ਵੇ ਨੇ। ਬਾਈ ਹੁਣਾਂ ਤੋਂ ਆਪਾਂ ਗੀਤ ਸੁਣਾਂਗੇ ਤੇ ਧਿਆਨ ਨਾਲ ਸੁਣਿਓ ਕੀ ਗੱਲਬਾਤ ਆ ਬਾਈ ਦੇ ਵਿੱਚ। ਤੇ ਭਰਾ ਮੇਰਿਆ, ਵਾਹਿਗੁਰੂ ਦਾ ਨਾਮ ਲੈ ਕੇ ਤੇ ਸਟਾਰਟ ਕਰ ਦੇ ਆਪਣਾ ਗੀਤ, ਸੁਪਰ ਡੁਪਰ ਹਿੱਟ ਹੋ ਜੇ ਹੁਣ ਫੇਰ।
ਹਾਂਜੀ। ਉਹ ਗੁਣਤੀ ਦੇ ਵਿੱਚ ਸਾਨੂੰ ਦੁੱਖ ਪਰੇਸ਼ਾਨੀ, ਖੌਰੇ ਦੇ ਗਈਆਂ ਨੇ ਦਾਦੀਆਂ ਤੇ ਨਾਨੀਆਂ, ਰੁੜ੍ਹੀਆਂ ਤੇ ਲੰਘ ਜਾਂਦਾ ਬਚਪਨ ਸਾਡਾ, ਅਤੇ ਜੱਟਾਂ ਦੇ ਖੇਤਾਂ 'ਚ ਜਵਾਨੀਆਂ। ਉਹ ਰੁੜ੍ਹੀਆਂ ਤੇ ਲੰਘ ਜਾਂਦਾ ਬਚਪਨ ਸਾਡਾ, ਅਤੇ ਜੱਟਾਂ ਦੇ ਖੇਤਾਂ 'ਚ ਜਵਾਨੀਆਂ। ਸੋਚਦੇ ਆਂ ਦਿਨ ਰਾਤਾਂ, ਸੋਚਦੇ ਆਂ ਦਿਨ ਰਾਤਾਂ, ਜਾਗ ਕੇ ਲੰਘਾ ਲਈਆਂ। ਉਹ ਕਾਹਦੀਆਂ ਗਰੀਬਾਂ ਦੀਆਂ, ਉਹ ਲੋਰੀਆਂ ਦੀਵਾਲੀਆਂ, ਸੋਚਦੇ ਆਂ ਦਿਨ। ਉਹ ਰਾਤੀਂ ਭੁੱਖੇ ਸੁੱਤੇ ਸਾਨੂੰ, ਉਹ ਸੰਨੀ ਸਾਹ ਸਵੇਰ ਦਾ, ਇੱਕ ਡੰਗ ਖਾ ਲਈ ਤੇ ਪਤਾ ਨਹੀਂ ਦੂਜੀ ਵੇਰ ਦਾ। ਉਹ ਰਾਤੀਂ ਭੁੱਖੇ ਸੁੱਤੇ ਸਾਨੂੰ, ਉਹ ਸੰਨੀ ਸਾਹ ਸਵੇਰ ਦਾ, ਇੱਕ ਡੰਗ ਖਾ ਲਈ ਤੇ ਪਤਾ ਨਹੀਂ ਦੂਜੀ ਵੇਰ ਦਾ। ਸਾਡੀਆਂ ਤਾਂ ਖੁਸ਼ੀਆਂ ਵੀ, ਸਾਡੀਆਂ ਤਾਂ ਖੁਸ਼ੀਆਂ ਵੀ ਚੋਰੀਆਂ ਨੇ ਖਾ ਲਈਆਂ। ਉਹ ਕਾਹਦੀਆਂ ਗਰੀਬਾਂ ਦੀਆਂ, ਉਹ ਲੋਰੀਆਂ ਦੀਵਾਲੀਆਂ, ਸੋਚਦੇ ਆਂ ਦਿਲੋਂ।
ਕਿਆ ਬਾਤ ਆ ਬਾਈ, ਬਹੁਤ ਸੋਹਣਾ ਬਾਈ ਨੇ ਗਾਇਆ ਯਾਰ। ਇਹ ਰੋਣ ਆ ਜਾਂਦਾ ਯਾਰ, ਇੰਨਾ ਸੋਹਣਾ ਗਾਉਂਦਾ ਬਾਈ ਯਾਰ, ਰੋਣ ਲਾ ਆਉਂਦਾ ਜਮਾਂ, ਸੱਚੀ ਗੱਲ ਆ, ਜਮਾਂ ਇਮੋਸ਼ਨਲ ਕਰ ਦਿੰਦਾ ਬੰਦੇ ਨੂੰ ਯਾਰ।
ਕੋਈ ਨਾ, ਮੈਂ ਗੱਲ ਕਰੂੰਗਾ, ਤਰੀਕੇ ਨਾਲ ਗੱਲ ਕਰਨੀ ਯਾਰ, ਸਮਝਿਆ ਕਰ ਵੀ ਮੇਰਾ ਭਰਾ ਵੀ ਆ, ਵੇਖੋ ਜੀ ਹੁਣ ਮਿਲਿਆ ਸਾਨੂੰ।
ਰੁਪਿੰਦਰੋ, ਬਾਈ ਰੋਣ ਲੱਗ ਗਿਆ, ਸੱਚੀ ਇਮੋਸ਼ਨਲ ਹੋ ਗਿਆ ਯਾਰ।
ਆ ਜਾ ਬਾਈ, ਇੱਥੇ ਬੈਠ, ਇੱਧਰ ਆ ਯਾਰ ਤੂੰ, ਆ ਜਾ, ਆ ਜਾ ਭਰਾ ਮੇਰਿਆ ਤੂੰ। ਦੱਸਦੇ ਆ ਬਾਕੀ ਯਾਰ ਗਾਹਾਂ, ਕਿਉਂਕਿ ਬਾਈ ਫੇਸਬੁੱਕ ਵਾਲਿਓ, ਜਿਹੜੀ ਬੀਤੀ ਹੋਵੇ ਨਾ ਸੱਚੀ ਫਿਰ ਬੰਦੇ ਦੇ ਮਨ ਤੇ ਆ ਜਾਂਦੀ ਆ। ਤੇ ਬਾਕੀ ਤੁਹਾਨੂੰ ਦੱਸਣਾ ਸੀਗਾ ਇੱਕ ਹੋਰ ਗੱਲ, ਜਿਹੜਾ ਬਾਈ ਬੈਠਾ ਨਾ, ਇਹ ਵੱਡਾ ਭਰਾ ਵਾ ਬਾਈ ਦਾ, ਤਿੰਨ ਭਰਾ ਨੇ ਤੁਹਾਨੂੰ ਦੱਸਿਆ ਸੀਗਾ ਪਹਿਲਾਂ ਆਪਾਂ, ਤੇ ਸਾਨੂੰ ਲਿਆਉਣ ਵਾਲਾ ਇੱਥੇ ਤੱਕ ਆ ਬਾਈ ਹੋਈ ਆ। ਸਾਨੂੰ ਟਿਕਾਣੇ ਦਾ ਪਤਾ ਨਹੀਂ ਸੀਗਾ, ਤੁਹਾਨੂੰ ਦੱਸਿਆ ਵਾ। ਇਹ ਬਾਈ ਨੇ ਸਾਨੂੰ ਸਾਰਾ ਕੁਝ ਦੱਸਿਆ ਵੀ ਮੈਂ ਲੈ ਕੇ ਚੱਲਦਾ ਤੁਹਾਨੂੰ ਉੱਥੇ। ਬਾਈ ਵੱਡਾ ਭਰਾ ਨਾ ਆਲਮ ਦਾ ਮਨ ਦੁਖੀ ਕਰਕੇ ਯਾਰ ਉਹ ਨਾ ਥੋੜਾ ਜਿਹਾ ਹੋ ਜਾਂਦਾ ਵਾ, ਤੁਹਾਨੂੰ ਪਤਾ ਹੀ ਆ ਬੰਦੇ ਨੂੰ, ਉਹ ਥੱਲੇ ਉੱਠ ਗਿਆ ਹੁਣ। ਤੇ ਆਪਾਂ ਆਲਮ ਤੋਂ ਪੁੱਛਦੇ ਆ ਵੀ ਇਹ ਚੱਕਰ ਕੀ ਆਲਮ ਯਾਰ, ਕੀ ਕਾਹਤੋਂ ਬਾਈ ਇੰਨਾ ਕਾਹਤੋਂ ਹੋ ਜਾਂਦਾ ਵਾ, ਭੱਜ ਭੱਜ ਹੀ ਗਿਆ ਵਾ ਯਾਰ।
ਪਤਾ ਕੀ ਚੱਕਰ ਹੈ ਜੀ, ਉਹ ਬਚਪਨ ਦੇ ਵਿਛੜੇ ਹੋਏ ਕਰਕੇ ਤੇ ਮਤਲਬ ਮਾਂ ਪਿਓ ਨੂੰ ਅੱਡੋ ਅੱਡੀ ਹੋ ਗਏ ਸੀਗੇ ਸਾਡੇ ਮਾਂ ਪਿਓ।
ਹੂੰ ਹੂੰ
ਛੋਟੇ ਸੀਗੇ ਅਸੀਂ, ਬਿਲਕੁਲ ਨਿੱਕੇ ਨਿੱਕੇ, ਤੇ ਇਸ ਕਰਕੇ ਫਿਰ ਉਹਨੂੰ ਤਾਂ ਰੋਣਾ ਆ ਗਿਆ ਗਾਣੇ ਦਾ ਵੀ ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦੀਵਾਲੀਆਂ, ਸੱਚਮੁੱਚ ਵੀ ਕਿਸੇ ਦੀਆਂ ਵੀ ਗਰੀਬਾਂ ਦੀਆਂ ਲੋਹੜੀਆਂ ਦੀਵਾਲੀਆਂ ਨਹੀਂ ਹੁੰਦੀਆਂ।
ਰੋਣ ਲੱਗ ਗਿਆ ਯਾਰ ਬਾਈ, ਰੋਣ ਲੱਗ ਗਿਆ। ਰੋਣਾ ਭਰਾ ਮੇਰਾ, ਕੋਈ ਨਹੀਂ, ਕੋਈ ਨਹੀਂ।
ਉਹ ਤਾਂ ਕਰਕੇ ਮਤਲਬ ਵੱਖਰਾ ਹੋ ਗਿਆ।
ਅੱਛਾ।
ਤੇ ਵੀ ਆ ਵੀ ਅਸੀਂ ਵਾਕਈ ਗਰੀਬੀ ਦੇ ਵਿੱਚ ਅਸੀਂ ਖੱਟਿਆ ਵੀ ਸਾਡਾ ਪਿਓ ਗਾਉਂਦਾ ਸੀਗਾ। ਚਲੋ ਕਿਸਮਤ ਦੀ ਗੱਲ ਹੁੰਦੀ ਆ, ਅੱਡੋ ਅੱਡੀ ਹੋ ਗਏ ਸੀ।
ਹੂੰ
ਹੁਣ ਕਿਤੇ ਨਾ ਕਿਤੇ ਅਸੀਂ ਮਿਲਦੇ ਆ, ਨਿੱਕੇ ਮੋਟੇ ਪ੍ਰੋਗਰਾਮਾਂ ਤੇ ਇਕੱਠੇ ਮਿਲਦੇ ਆ ਭਰਾ ਅਸੀਂ ਦੋਨੇ।
ਹੂੰ ਹੂੰ ਹੂੰ।
ਤੇ ਇਸ ਕਰਕੇ ਉਹ ਵੀ ਰੋਣ ਲੱਗਾ, ਉਹਦਾ ਵੀ ਮਨ ਦੁਖੀ ਹੋ ਗਿਆ, ਮੈਨੂੰ ਵੀ ਉਹਨੇ ਰਵਾਤਾ, ਹੁਣ ਮੇਰਾ ਵੀ ਉਹਨੇ ਦਿਲ ਉਹੋ ਜਿਹਾ ਕਰਤਾ, ਮੇਰਾ ਵੀ ਮਨ ਖਰਾਬ ਹੋ ਗਿਆ ਕਿਉਂਕਿ ਉਹ ਤਾਂ ਰੋ ਪਿਆ ਜੀ।
ਹਾਂ, ਤੇਰਾ ਹੀ ਮਨ ਦੁਖੀ ਹੋ ਗਿਆ, ਹੋ ਜਾਂਦਾ ਵਾ ਯਾਰ।
ਹੁਣ ਅਸੀਂ ਮਸਾਂ ਮਿਲਦੇ ਹਾਂ, ਉਹ ਵੀ ਐ ਮਿਲਦੇ ਜਿਵੇਂ ਕੋਈ ਉੱਪਰੇ ਯਾਰ ਬੈਲੀ ਮਿਲਦੇ ਆ ਜੀ, ਭਰਾ ਭਰਾ ਕਿਤੇ ਵੀ ਪ੍ਰੋਗਰਾਮਾਂ ਤੇ ਕਿਤੇ ਮਿਲਦੇ ਆ।
ਹੂੰ।
ਇਸ ਕਰਕੇ ਕਿਉਂਕਿ ਵਾਕਈ ਗਰੀਬਾਂ ਦੀਆਂ ਕਾਹਦੀਆਂ ਲੋਹੜੀਆਂ ਦੀਵਾਲੀਆਂ ਨਹੀਂ ਹੁੰਦੀਆਂ, ਕਿਉਂਕਿ ਦਿਹਾੜੀ ਲਾਉਂਦਾ ਬੰਦਾ ਉਹਨੂੰ ਕੀ ਜੋਗਾ ਹੁੰਦਾ।
ਸਹੀ ਗੱਲ ਆ। ਹੁਣ ਉਹਦੇ ਕਾਹਦੀਆਂ ਹੁੰਦੇ, ਸੱਚੀ ਗੱਲ ਕਹੀ ਵੀ ਆ ਜਮਾ।
ਹਾਂਜੀ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿਉਂਕਿ ਸਾਰਿਆਂ ਨੂੰ ਗਰੀਬਾਂ ਬੰਦਿਆਂ ਨੂੰ ਵੀ ਗਰੀਬ ਹੀ ਗਰੀਬ ਦੀ ਸਪੋਰਟ ਕਰਦਾ ਜੀ, ਸਾਨੂੰ ਇੰਨਾ ਵੀ ਪਤਾ ਜੀ, ਗਰੀਬ ਗਰੀਬ ਦੀ ਸਪੋਰਟ।